ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੇ ਉੱਪਰ ਲਗਾਤਾਰ ਪੰਜਾਬ ਦੇ ਲੋਕਾਂ ਦੀ ਨਜ਼ਰ ਬਣੀ ਹੋਈ ਸੀ। ਲੁਧਿਆਣਾ ਦੇ ਵਿੱਚੋਂ ਜਿਹੜਾ ਧੁੱਸੀ ਬੰਨ ਹੈ ਉਹ ਟੁੱਟਣਾ ਸ਼ੁਰੂ ਹੋ ਚੁੱਕਾ ਹੈ। ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕੀਤੀ ਜਾ ਰਹੀ ਹੈ। ਲਗਾਤਾਰ ਚਰਚਾ ਦਾ ਵਿਸ਼ਾ ਇਹ ਖਬਰ ਬਣੀ ਹੋਈ ਸੀ। ਲਗਾਤਾਰ ਭਾਖੜਾ ਡੈਮ ਦੇ ਵਿੱਚੋਂ ਛੱਡਿਆ ਜਾ ਰਿਹਾ ਪਾਣੀ ਜਦੋਂ ਲੁਧਿਆਣਾ ਦੇ ਵਿੱਚੋਂ ਦੀ ਲੰਘ ਰਿਹਾ ਸੀ ਤਾਂ ਲੋਕਾਂ ਦੇ ਸਾਹ ਸੁੱਕੇ ਪਏ ਸੀ ਕਿ ਇਸ ਸਸਰਾਲੀ ਪਿੰਡ ਦੇ ਵਿੱਚੋਂ ਇਹ ਜਿਹੜਾ ਬੰਨ ਹੈ ਉਹ ਟੁੱਟ ਨਾ ਜਾਵੇ। ਹਾਲਾਂਕਿ ਜਿਹੜਾ ਆਰਜ਼ੀ ਬੰਨ ਪਹਿਲਾਂ ਬਣਾਇਆ ਗਿਆ ਸੀ, ਉਸ ਬੰਨ ਦੇ ਉੱਪਰ ਦੀ ਪਾਣੀ ਵਹਿੰਦਾ ਹੋਇਆ ਇਹਨਾਂ ਇਲਾਕਿਆਂ ਦੇ ਲੋਕਾਂ ਦੇ ਸਾਹ ਸੁਕਾਉਣ ਦੇ ਵਿੱਚ ਕੋਈ ਵੀ ਕਮੀ ਖਾਮੀ ਨਹੀਂ ਸੀ ਛੱਡ ਰਿਹਾ। ਤੇ ਹੁਣ ਤਾਜ਼ਾ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਇਸ ਵਕਤ ਉੱਥੇ ਸੂਰਤ ਹਾਲ ਕੀ ਹੋਇਆ ਪਿਆ, ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਲਗਾਤਾਰ ਪੱਬਾਂ ਭਾਰ ਹੋ ਕੇ ਕੋਸ਼ਿਸ਼ਾਂ ਕਰ ਰਿਹਾ, ਪਰ ਕਿਤੇ ਵੀ ਵਾਹ ਪੇਸ਼ ਚੱਲਦੀ ਦਿਖਾਲੀ ਨਹੀਂ ਦੇ ਰਹੀ ਤੇ ਲਗਾਤਾਰ ਪ੍ਰਸ਼ਾਸਨ ਨੂੰ ਦਿੱਕਤਾਂ, ਪਰੇਸ਼ਾਨੀਆਂ, ਅਟਕਲਾਂ ਤੇ ਮੁਸ਼ਕਲਾਂ ਦਾ ਸਾਹਮਣਾ ਜਿੱਥੇ ਕਰਨਾ ਪੈ ਰਿਹਾ, ਉੱਥੇ ਹੀ ਪੰਦਰਾਂ ਪਿੰਡਾਂ ਦੇ ਵਿੱਚ ਇਸ ਹੜ੍ਹ ਦੀ ਮਾਰ ਦੀ ਹੁਣ ਪ੍ਰਭਾਵੀ ਨਤੀਜੇ ਜਿਹੜੇ ਨੇ ਉਹ ਵੇਖਣ ਨੂੰ ਮਿਲ ਸਕਦੇ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਡਰਾਉਣ ਵਾਲੀਆਂ, ਖੌਫਨਾਕ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਜਿਸ ਜਗ੍ਹਾ ਦੇ ਉੱਪਰ ਹੁਣ ਪਾਣੀ ਛੱਲਾਂ ਮਾਰਿਆ, ਇਸ ਤੋਂ ਤਕਰੀਬਨ ਪੰਜਾਹ ਫੁੱਟ ਪਹਿਲਾਂ ਇਹ ਬੰਨ ਜਿਹੜਾ ਸੀ ਧੁੱਸੀ ਬੰਨ ਬਣਿਆ ਹੋਇਆ ਸੀ, ਪਰ ਇਸ ਬੰਨ ਦੇ ਉੱਪਰ ਲੱਗੇ ਹੋਏ ਦਰਖਤ ਹੋਣ, ਬੂਟੇ ਹੋਣ ਜਾਂ ਫਿਰ ਹੋਰ ਲੋਕਾਂ ਦੇ ਵੱਲੋਂ ਬੋਰੇ ਸੁੱਟ-ਸੁੱਟ ਕੇ ਕੋਸ਼ਿਸ਼ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ, ਉਹ ਕੋਸ਼ਿਸ਼ ਵੀ ਨਾਕਾਮ ਸਾਬਤ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਬੰਨ ਜਿਹੜਾ ਉਹ ਟੁੱਟਣਾ ਸ਼ੁਰੂ ਹੋ ਚੁੱਕਾ ਹੈ। ਨਾਲ ਹੁਣ ਤੁਹਾਨੂੰ ਸਿੱਧਾ ਲੁਧਿਆਣਾ ਲੈ ਚੱਲਦੇ ਹਾਂ। ਸਸਰਾਲੀ ਦੇ ਵਿੱਚ ਇਸ ਵਕਤ ਸੂਰਤ ਹਾਲ ਕੀ ਨੇ, ਮੇਰੇ ਸਹਿਯੋਗੀ ਉੱਥੇ ਹਿੰਮਤ ਹੋਰਾਂ ਦੇ ਵੱਲੋਂ ਖਾਸ ਤੌਰ ਦੇ ਉੱਪਰ ਇਹ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ, ਕੀ ਕੁਝ ਉੱਥੇ ਸੂਰਤ ਹਾਲ ਹੈ। ਆਓ ਤੁਹਾਨੂੰ ਸਿੱਧਾ ਲੁਧਿਆਣਾ ਲੈ ਚੱਲਦੇ ਹਾਂ।
DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਦੇ ਧੂਸੀ ਬੰਦ ਉੱਤੇ ਮੌਜੂਦ ਹਾਂ। ਸਥਿਤੀ ਹੈ ਜਿਹੜੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਕੱਲ ਜਦੋਂ ਇੱਥੇ ਦੀ ਤਸਵੀਰ ਤੋਂ ਦਿਖਾਈ ਸੀ ਤਾਂ ਕੱਲ ਵੀਹ ਤੋਂ ਬਾਈ ਫੁੱਟ ਚੌੜਾ ਜਿਹੜਾ ਕਿ ਇੱਥੇ ਬੰਨ ਸੀਗਾ, ਇਸੇ ਜਗ੍ਹਾ ਦੇ ਉੱਤੇ ਟਰੈਕਟਰ, ਟਰੈਲੀਆਂ ਤੇ ਜੇਸੀਬੀ ਮਸ਼ੀਨਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਤਾਂ ਸੈਂਕੜੇ ਹੀ ਨੌਜਵਾਨਾਂ ਦੇ ਵੱਲੋਂ ਬੰਨ ਨੂੰ ਮਜ਼ਬੂਤ ਕੀਤਾ ਗਿਆ ਸੀ, ਪਰ ਰਾਤੋਂ ਰਾਤ ਜਿਹੜਾ ਬੰਨ ਹੈ ਉਹ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਦਰਖਤ ਲੱਗੇ ਹੋਏ ਨੇ, ਜਿਹੜਾ ਜਿਹੜੀ ਹੈ ਕਿ ਬਾਹਰ ਆ ਚੁੱਕੀਆਂ ਨੇ। ਔਰ ਬੰਨ ਜਿਹੜਾ ਕਿ ਵੀਹ ਬਾਈ ਫੁੱਟ ਚੌੜਾ ਬੰਨ ਸੀਗਾ, ਜਿੱਥੇ ਕੱਲ ਜੇਸੀਬੀ ਮਸ਼ੀਨਾਂ ਦੇ ਨਾਲ, ਟਰੈਕਟਰ ਟਰਾਲੀਆਂ ਦੇ ਨਾਲ ਰੇਤਾ ਦੇ ਗੱਟੇ ਭਰੇ ਜਾ ਰਹੇ ਸੀਗੇ, ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਸੀ, ਪਰ ਉਹ ਸਾਰੇ ਦਾ ਸਾਰਾ ਬੰਨ ਹੈ ਜਿਹੜਾ ਕਿ ਉਹ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ। ਸਤਲੁਜ ਦਰਿਆ ਦਾ ਵਹਾਅ ਇੰਨਾ ਤੇਜ਼ ਹੈ ਤਾਂ ਸਾਰੇ ਬੰਨ ਨੂੰ ਜਿਹੜਾ ਕਿ ਉਹ ਆਪਣੇ ਨਾਲ ਵਹਾ ਕੇ ਲੈ ਚੁੱਕਿਆ ਹੋਇਆ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ, ਤਰੇੜਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ। ਬੰਨ ਤਾਂ ਰੁੜ ਹੀ ਗਿਆ, ਪਰ ਉਸ ਦੇ ਬਾਵਜੂਦ ਜੋ ਖੇਤਾਂ ਦੇ ਨਾਲ ਢਾਹ ਲੱਗੀ ਹੋਈ ਸੀ ਉਹ ਵੀ ਢਾਹ ਜਿਹੜੀ ਕਿ ਹੁਣ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਤਾਂ ਨੌਜਵਾਨ ਵੀ ਇੱਥੇ ਖੜੇ ਹੋਏ ਨੇ, ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਾਈ ਜੀ, ਕੱਲ ਇਸੇ ਜਗ੍ਹਾ ਦੇ ਉੱਤੇ ਵੀਹ ਪੱਚੀ ਫੁੱਟ ਚੌੜੀ ਰੋਡ ਸੀਗੀ ਜਿੱਥੋਂ ਟਰੈਕਟਰ ਟਰਾਲੀਆਂ ਲੰਘ ਰਹੇ ਸੀਗੇ, ਬੰਨ ਨੂੰ ਮਜ਼ਬੂਤ ਕੀਤਾ, ਉਹ ਸਾਰਾ ਬੰਨ ਰੁੜ ਗਿਆ।
ਰੁੜ ਗਿਆ ਭਾਜੀ, ਉਹ ਦਰਖਤ ਵਗੈਰਾ ਲਾਏ ਸੀਗੇ, ਸਭ ਰੁੜ ਗਏ। ਆ ਤੁਹਾਡੇ ਸਾਹਮਣੇ ਆ, ਬਸ ਹੁਣ ਥੋੜਾ ਹੀ ਰਹਿ ਗਿਆ ਬਸ। ਇਹ ਵੀ ਹੁਣ ਆਪਣੇ ਨੌਜਵਾਨ ਪਹੁੰਚੇ ਮਦਦ ਵਾਸਤੇ, ਦੇਖੋ ਬਾਕੀ ਹੁਣ ਖਵਾਜੇ ਨੂੰ ਬੇਨਤੀ ਕਰ ਸਕਦੇ ਹਾਂ ਆਪਾਂ।
ਤਾਂ ਬਿਲਕੁਲ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੌਲੀ ਹੌਲੀ ਕਰਕੇ ਹੁਣ ਜਿਹੜੀ ਕਿ ਖੇਤਾਂ ਦੀ ਢਾਹ ਵਾ ਉਹ ਵੀ ਹੁਣ ਦਰਿਆ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ। ਤੇ ਖੌਫਨਾਕ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਸਤਲੁਜ ਦਰਿਆ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਧਰ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਚਾਹਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਰਾ ਬੰਨ ਹੈ ਜਿਹੜਾ ਕਿ ਉਹ ਪਾਣੀ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਕੱਲ ਇਸੇ ਹੀ ਜਗ੍ਹਾ ਤੋਂ ਕਵਰੇਜ ਜਦੋਂ ਅਸੀਂ ਕਰ ਰਹੇ ਸੀਗੇ ਤਾਂ ਵੀਹ ਤੋਂ ਬਾਈ ਫੁੱਟ ਚੌੜੀ ਰੋਡ ਹੈ, ਉਸ ਤੋਂ ਟਰੈਕਟਰ ਟਰੈਲੀਆਂ ਉੱਤੇ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਤਾਂ ਹੁਣ ਜਿਹੜੀ ਤਸਵੀਰ ਆ ਉਹ ਬਦਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਾਰੇ ਦਾ ਸਾਰਾ ਜਿਹੜਾ ਬੰਨ ਆ ਉਹ ਦਰਿਆ ਦੇ ਵਿੱਚ ਰੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਸਥਿਤੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੌਲੀ ਹੌਲੀ ਕਰਕੇ ਜਿਹੜੀ ਢਾਸ ਹੈ ਉਹ ਵੀ ਦਰਿਆ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ। ਔਰ ਕੱਲ ਇਸੇ ਜਗ੍ਹਾ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ, ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਹੋਏ ਸੀਗੇ। ਤਾਂ ਬਹੁਤ ਜ਼ਿਆਦਾ ਮਿਹਨਤ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਜੇਕਰ ਹੁਣ ਇਹ ਢਾਹ ਟੁੱਟਦੀ ਹੈ ਤਾਂ ਪਾਣੀ ਸਿੱਧੇ ਤੌਰ ਤੇ ਖੇਤਾਂ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਜਾਵੇਗਾ। ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਦੇ ਵੱਲੋਂ ਐਡਵਾਈਜ਼ਰੀ ਉਹ ਜਾਰੀ ਕੀਤੀ ਗਈ ਹੈ। ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਆਪਣਾ ਸਮਾਨ ਸਮੇਟਿਆ ਜਾਵੇ, ਜ਼ਰੂਰੀ ਸਮਾਨ ਨੂੰ ਲੈ ਕੇ ਉੱਚੀਆਂ ਜਗ੍ਹਾਵਾਂ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆਉਣ। ਤਾਂ ਸ਼ੈਲਟਰ ਹੋਮ ਹੈ ਜਿਹੜੀ ਕਿ ਉਹ ਵੀ ਬਣਾਏ ਗਏ ਨੇ ਜਿੱਥੇ ਲੋਕਾਂ ਨੂੰ ਰੱਖਿਆ ਜਾਣਾ ਜੇਕਰ ਸਥਿਤੀ ਤਣਾਅਪੂਰਨ ਹੁੰਦੀ ਹੈ। ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, ਆਰਮੀ ਹੈ ਉਹ ਤੈਨਾਤ ਕੀਤੀ ਗਈ ਹੈ। ਬੀਤੇ ਕੱਲ ਤੋਂ ਐਨਡੀਆਰਐਫ ਟੀਮਾਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera ਸਸਰਾਲੀ। dainiksavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਦੇ ਧੂਸੀ ਬੰਦ ਉੱਤੇ ਮੌਜੂਦ ਹਾਂ। ਸਥਿਤੀ ਹੈ ਜਿਹੜੀ ਕਾਫੀ ਜ਼ਿਆਦਾ